ਬਹੁਤ ਹੀ ਵਧੀਆ ਬਣਦੇ ਆ ਇਹ ਤੇ ਵਿੱਚੋਂ ਬਹੁਤ ਵਧੀਆ ਪੱਕ ਕੇ ਤਿਆਰ ਹੁੰਦੇ ਆ। ਤੇ ਇਸ ਤਰੀਕੇ ਨਾਲ ਇਹ ਟੋਮੈਟੋ ਕੈਚਅਪ ਦੇ ਨਾਲ ਹੈ ਜਿਹੜੇ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਤੁਸੀਂ ਜ਼ਰੂਰ ਇਸ ਤਰੀਕੇ ਨਾਲ ਜਿਹੜੇ ਘਰੇ ਇਹ ਸਨੈਕਸ ਹੈ ਟਰਾਈ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂ ਤੇ ਸੂਜੀ ਦੇ ਬਹੁਤ ਹੀ ਟੇਸਟੀ ਜਿਹੇ ਸਨੈਕਸ ਬਣਾ ਕੇ ਤਿਆਰ ਕਰਾਂਗੇ ਤੇ ਰੈਸਪੀ ਹੈ ਜਿਹੜੀ ਬਹੁਤ ਹੀ ਸੌਖੀ ਜਿਹੀ ਹੈ, ਤੁਸੀਂ ਝਟਪਟ ਘਰ ਦੇ ਵਿੱਚ ਤਿਆਰ ਕਰ ਲਓਗੇ ਤੇ ਬਹੁਤ ਹੀ ਟੇਸਟੀ ਕੁਰਕੁਰੇ ਜਿਹੇ ਸਨੈਕਸ ਬਣ ਕੇ ਤਿਆਰ ਹੋਣਗੇ। ਚਲੋ ਫਿਰ ਇਹਨਾਂ ਸਨੈਕਸ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਪੈਨ ਜਾਂ ਕੜਾਹੀ ਦੇ ਵਿੱਚ ਨਾ ਆਪਾਂ 2 ਕੁ ਚਮਚੇ ਜਿਹੜੇ ਘਿਓ ਦੇ ਜਾਂ ਰਿਫਾਇੰਡ ਤੇਲ ਦੇ ਐਡ ਕਰਾਂਗੇ ਤੇ ਇਹਨੂੰ ਗਰਮ ਕਰ ਲਾਂਗੇ। ਤੇ ਹੁਣ ਜੀ ਤੇਲ ਗਰਮ ਹੋ ਗਿਆ, ਹੁਣ ਅੱਧਾ ਚਮਚ ਇਹਦੇ ਵਿੱਚ ਆਪਾਂ ਜੀਰੇ ਦਾ ਐਡ ਕਰਾਂਗੇ ਤੇ ਜੀਰੇ ਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ, ਵਧੀਆ ਰੋਸਟ ਕਰ ਲਾਂਗੇ। ਤੁਸੀਂ ਇੱਥੇ ਰਾਈ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਹੁਣ ਜੀ ਜੀਰੇ ਨੂੰ ਆਪਾਂ ਭੁੰਨ ਲਿਆ ਤੇ ਹੁਣ ਘਰ ਦੇ ਵਿੱਚ ਨਾ ਕੋਈ ਵੀ ਕੌਲੀ ਜਾਂ ਕੱਪ ਸੈੱਟ ਕਰ ਲਿਓ, ਇਹਦੇ ਨਾਲ ਹੀ ਨਾਪ ਕੇ ਆਪਾਂ ਸੂਜੀ ਐਡ ਕਰਾਂਗੇ। ਤੇ ਇਹ 2 ਕੌਲੀਆਂ ਆਪਾਂ ਪਾਣੀ ਦੀਆਂ ਐਡ ਕਰਾਂਗੇ, ਇੱਕ ਕੌਲੀ ਆਪਾਂ ਸੂਜੀ ਦੀ ਪਾਵਾਂਗੇ ਤੇ ਪਾਣੀ ਨੂੰ ਹਲਕਾ ਜਿਹਾ ਆਪਾਂ ਗਰਮ ਕਰ ਲਾਂਗੇ। ਤੇ ਹੁਣ ਜੀ ਪਾਣੀ ਗਰਮ ਹੋ ਗਿਆ, ਹੁਣ ਅੱਧਾ ਚਮਚ ਇਹਦੇ ਵਿੱਚ ਆਪਾਂ ਨਮਕ ਦਾ ਐਡ ਕਰਾਂਗੇ। ਨਮਕ ਐਡ ਕਰਕੇ ਮਿਕਸ ਕਰ ਦਿਆਂਗੇ ਤੇ ਪਾਣੀ ਨੂੰ ਜਿਹੜਾ ਉਬਾਲ ਆਉਣ ਲੱਗ ਗਿਆ, ਪਾਣੀ ਚੰਗੇ ਤਰੀਕੇ ਨਾਲ ਗਰਮ ਹੋ ਗਿਆ। ਹੁਣ ਆਪਣੇ ਕੋਲ ਇੱਥੇ ਇੱਕ ਕੌਲੀ ਹੈਗੀ ਇਹ ਸੂਜੀ ਦੀ, ਤੇ ਸੂਜੀ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਬਰੀਕ ਕਰ ਲਿਓ ਜੇ ਤੁਹਾਡੇ ਕੋਲੇ ਮੋਟੀ ਸੂਜੀ ਹੋਈ ਜ਼ਿਆਦਾ। ਹੁਣ ਆਪਾਂ ਇਹ ਐਡ ਕਰ ਦਿਆਂਗੇ ਤੇ ਇਹਨੂੰ ਨਾਲ ਦੀ ਨਾਲ ਜਿਹੜਾ ਮਿਕਸ ਕਰਦੇ ਜਾਵਾਂਗੇ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ। ਤੇ ਫਲੇਮ ਹੈ ਜਿਹੜੀ ਤੁਸੀਂ ਸਲੋ ਰੱਖਿਓ, ਸਲੋ ਫਲੇਮ ਤੇ ਹੀ ਆਪਾਂ ਇਹਨੂੰ ਮਿਕਸ ਕਰਨਾ। ਜਦੋਂ ਤੱਕ ਇਹ ਬਿਲਕੁਲ ਆਟੇ ਦੀ ਤਰ੍ਹਾਂ ਨਹੀਂ ਨਾ ਬਣ ਜਾਂਦੀ, ਉਦੋਂ ਤੱਕ ਆਪਾਂ ਇਹਨੂੰ ਮਿਕਸ ਕਰੀ ਜਾਣਾਗਾ ਇਸ ਤਰੀਕੇ ਨਾਲ। ਤੇ ਪੈਨ ਦੇ ਨਾਲ ਇਹ ਅਲੱਗ ਹੋ ਜਾਊਗੀ। ਹਲਕੀ ਜਿਹੀ ਫਲੇਮ ਤੇ ਜਿਹੜਾ ਆਪਾਂ ਇਹਨੂੰ ਪਕਾ ਲਾਂਗੇ, ਨਾਲ ਤਾਂ ਸੂਜੀ ਪੱਕ ਜੂਗੀ, ਨਾਲੇ ਇਹ ਆਟੇ ਦੀ ਤਰ੍ਹਾਂ ਬਣ ਜੂਗੀ। ਤੇ ਇਸ ਤਰੀਕੇ ਨਾਲ ਜੀ ਸੂਜੀ ਨੇ ਸਾਰਾ ਪਾਣੀ ਹੈ ਜਿਹੜਾ ਪੀ ਲਿਆ ਤੇ ਆਪਾਂ ਨੂੰ ਨਾ 1.5-2 ਮਿੰਟ ਹੋ ਗਏ ਇਹਨੂੰ ਇਸ ਤਰੀਕੇ ਨਾਲ ਪਕਾਉਂਦਿਆਂ ਨੂੰ। ਪੈਨ ਦੇ ਨਾਲ ਇਹ ਬਿਲਕੁਲ ਅਲੱਗ ਹੋ ਗਈ ਆ, ਦੇਖੋ। ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਆ। ਤੇ ਹੁਣ ਜੀ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ। ਇਸ ਤਰੀਕੇ ਨਾਲ ਜਿਹੜੀ ਭਾਫ ਨਾਲ ਇਹ ਹੋਰ ਨਰਮ ਹੋ ਜੂਗੀ, ਵਧੀਆ ਪੱਕ ਜੂਗੀ। ਤੇ ਹੁਣ ਜੀ 5-7 ਮਿੰਟ ਹੋ ਗਏ ਆ ਇਸ ਤਰੀਕੇ ਨਾਲ ਸੂਜੀ ਨੂੰ ਰੱਖੇ ਨੂੰ, ਦੇਖੋ। ਤੇ ਹੁਣ ਆਪਾਂ ਇਹਨੂੰ ਇਸ ਬਰਤਨ ਦੇ ਵਿੱਚ ਆ ਜਿਹੜਾ ਕੱਢ ਲਾਂਗੇ ਤੇ ਇਹਨੂੰ ਨਾ ਆਪਾਂ ਠੰਡਾ ਕਰਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਥੋੜਾ ਜਿਹਾ ਇਹਨੂੰ ਨਾ ਪਲੇਟ ਦੇ ਵਿੱਚ ਫੈਲਾ ਦਿਆਂਗੇ ਵੀ ਇਹ ਛੇਤੀ ਹੈ ਜਿਹੜੀ ਠੰਡੀ ਹੋ ਜੇ। ਇਹਨੂੰ ਆਪਾਂ ਠੰਡਾ ਹੋਣ ਤੋਂ ਬਾਅਦ ਹੀ ਰੈਸਪੀ ਬਣਾਉਣੀ ਸਟਾਰਟ ਕਰਾਂਗੇ, ਫਿਰ ਆਪਣੀ ਰੈਸਪੀ ਸਹੀ ਬਣੂਗੀ, ਨਹੀਂ ਰੈਸਪੀ ਜਿਹੜੀ ਸਾਰੀ ਖਰਾਬ ਹੋ ਜੂਗੀ।
ਤੇ ਹੁਣ ਜੀ ਸੂਜੀ ਨੂੰ ਆਪਾਂ ਠੰਡਾ ਕਰ ਲਿਆ, ਇਸ ਤਰੀਕੇ ਨਾਲ ਸੂਜੀ ਹੈ ਜਿਹੜੀ ਠਰ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਤੇ ਇਹਨੂੰ ਆਪਾਂ ਬਰੀਕ ਕੱਟ ਲਿਆ ਸੀ, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਹੈ ਮੇਰੇ ਕੋਲੇ। ਤੇ ਹੁਣ ਜੀ ਬਰੀਕ ਕੱਟੀਆਂ ਹੋਈਆਂ ਦੋ ਹਰੀਆਂ ਮਿਰਚਾਂ ਐਡ ਕਰ ਦਿਆਂਗੇ। ਇਹ ਤੁਸੀਂ ਸਵਾਦ ਅਨੁਸਾਰ ਐਡ ਕਰ ਸਕਦੇ ਹੋ, ਜੇ ਸਪੈਸ਼ਲ ਬੱਚਿਆਂ ਲਈ ਰੈਸਪੀ ਬਣਾਉਣੀ ਹੋਈ ਫਿਰ ਤੁਸੀਂ ਇਹਨਾਂ ਨੂੰ ਸਕਿਪ ਕਰ ਸਕਦੇ ਹੋ। ਥੋੜ੍ਹਾ ਜਿਹਾ ਅਦਰਕ ਕੱਦੂਕਸ਼ ਕਰਕੇ ਐਡ ਕਰ ਦਿਆਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਤੇ ਹੁਣ ਜੀ ਇਹਦੇ ਵਿੱਚ ਮਸਾਲੇ ਕੁਛ ਐਡ ਕਰਾਂਗੇ ਫਲੇਵਰ ਦੇ ਲਈ। ਸਭ ਤੋਂ ਪਹਿਲਾਂ ਨਾ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਐਡ ਕਰ ਦਿਆਂਗੇ, ਅੱਧਾ ਚਮਚ ਗਰਮ ਮਸਾਲੇ ਦਾ ਐਡ ਕਰ ਦਿਆਂਗੇ, ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ, ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ, ਬਿਲਕੁਲ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਸਵਾਦ ਅਨੁਸਾਰ, ਬਰੀਕ ਕੱਟਿਆ ਹੋਇਆ ਵਾਹਵਾ ਸਾਰਾ ਹਰਾ ਧਨੀਆ ਐਡ ਕਰ ਦਿਆਂਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਸਾਰੀਆਂ ਚੀਜ਼ਾਂ ਨੂੰ ਜੀ ਆਪਾਂ ਮਿਕਸ ਕਰ ਲਿਆ। ਮੈਂ ਨਮਕ ਇੱਥੇ ਨਹੀਂ ਐਡ ਕੀਤਾ, ਨਮਕ ਆਪਾਂ ਪਹਿਲਾਂ ਹੀ ਸੂਜੀ 'ਚ ਜਿਹੜਾ ਜ਼ਿਆਦਾ ਐਡ ਕਰ ਲਿਆ ਸੀ, ਬਾਕੀ ਆਪਾਂ ਚਾਟ ਮਸਾਲਾ ਵੀ ਐਡ ਕੀਤਾ। ਤੇ ਹੁਣ ਇਹਨੂੰ ਕੁਰਕਰਾ ਬਣਾਉਣ ਦੇ ਲਈ ਨਾ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਐਡ ਕਰਾਂਗੇ। ਮੈਂ 2 ਚਮਚ ਐਡ ਕਰੂੰਗੀ। ਤੁਸੀਂ ਨਾ ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ ਜਾਂ ਫਿਰ ਚੌਲਾਂ ਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਨਾ ਉਸ ਤਰੀਕੇ ਨਾਲ ਵੀ ਆਟਾ ਜਿਹੜਾ ਬਣਾ ਸਕਦੇ ਹੋ। ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ, ਇਹਦੇ ਨਾਲ ਬਹੁਤ ਹੀ ਕੁਰਕੁਰੇ ਜਿਹੇ ਸਨੈਕਸ ਬਣ ਕੇ ਤਿਆਰ ਹੋਣਗੇ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗੇ ਉਬਲੇ ਹੋਏ ਆਲੂ, ਤੇ ਇਹ ਨਾ ਆਲੂਆਂ ਨੂੰ ਉਬਾਲ ਕੇ ਤੁਸੀਂ ਠੰਡਾ ਜ਼ਰੂਰ ਕਰ ਲਿਓ। ਆਲੂ ਜਦੋਂ ਉਬਾਲ ਲਿਓ, ਗਰਮ ਹੋਏ ਤਾਂ ਉਹਨਾਂ ਨੂੰ ਠਾਰ ਲਿਓ, ਫਿਰ ਉਸ ਤੋਂ ਬਾਅਦ ਹੈ ਜਿਹੜਾ ਇਸ ਤਰੀਕੇ ਨਾਲ ਕੱਦੂਕਸ਼ ਕਰ ਲਿਓ ਵੀ ਇਹ ਚੰਗੇ ਤਰੀਕੇ ਨਾਲ ਮਿਕਸ ਹੋ ਜਾਣ। ਇੱਕ ਕੌਲੀ ਆਪਣੇ ਕੋਲੇ ਜਿਹੜੀ ਸੂਜੀ ਦੀ ਸੀ, ਉਹੀ ਇੱਕ ਕੌਲੀ ਹੈ ਜਿਹੜੀ ਆਪਣੇ ਕੋਲੇ ਆਲੂਆਂ ਦੀ ਹੈ। ਤੇ ਆਲੂਆਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਸੂਜੀ ਤੇ ਆਲੂ ਦਾ ਇਹ ਬਹੁਤ ਹੀ ਟੇਸਟੀ ਚਟਪਟਾ ਜਿਹਾ ਨਾਸ਼ਤਾ ਬਣ ਕੇ ਤਿਆਰ ਹੁੰਦਾ। ਇਹਨਾਂ ਨੂੰ ਚੰਗੇ ਤਰੀਕੇ ਨਾਲ ਕਿਸੇ ਵੀ ਖੁੱਲ੍ਹੇ ਬਰਤਨ 'ਚ ਮਿਕਸ ਕਰ ਲਿਓ ਤੁਸੀਂ। ਤੇ ਹੁਣ ਜੀ ਆਪਾਂ ਆਲੂ ਜਦੋਂ ਐਡ ਕਰਤੇ ਤਾਂ ਇਹ ਹੱਥਾਂ ਨੂੰ ਚਿਪਕ ਰਿਹਾ ਇਸ ਤਰੀਕੇ ਨਾਲ ਮਿਕਸਚਰ, ਤੇ ਆਪਾਂ ਨਾ ਇੱਕ ਇੱਕ ਚਮਚਾ ਜਿਹੜਾ ਰਿਫਾਇੰਡ ਤੇਲ ਦਾ ਜਾਂ ਘਿਓ ਦਾ ਲਾ ਲਾਂਗੇ ਇਸ ਤਰੀਕੇ ਨਾਲ ਹੱਥਾਂ ਨੂੰ। ਤੇ ਇਹਨੂੰ ਆਪਾਂ ਨਾ ਇਸ ਤਰੀਕੇ ਨਾਲ ਜਿਹੜਾ ਇਕੱਠਾ ਕਰਕੇ ਬਿਲਕੁਲ ਆਟੇ ਦੀ ਤਰ੍ਹਾਂ ਬਣਾ ਲਾਂਗੇ। ਤੇ ਕਿਸੇ ਵੀ ਸ਼ੇਪ ਦੇ ਤੁਸੀਂ ਇਹ ਸਨੈਕਸ ਬਣਾ ਸਕਦੇ ਹੋ, ਚਾਹੇ ਤੁਸੀਂ ਟਿੱਕੀ ਦੀ ਤਰ੍ਹਾਂ ਇਹਨਾਂ ਨੂੰ ਗੋਲ ਬਣਾ ਲਿਓ, ਚਾਹੇ ਤੁਸੀਂ ਜਿਵੇਂ ਕਟਲੇਟ ਬਣਾਉਣੇ ਹੁੰਦੇ ਹੋ ਉਵੇਂ ਬਣਾ ਲਿਓ। ਲਓ ਜੀ, ਇਹ ਬਿਲਕੁਲ ਤਿਆਰ ਹੋ ਗਏ। ਇਹਨੂੰ ਇਸ ਤਰੀਕੇ ਨਾਲ ਆਪਾਂ ਰੱਖ ਲੈਂਦੇ ਹਾਂ। ਤੇ ਹੁਣ ਜੀ ਇਸ ਤਰੀਕੇ ਨਾਲ ਹੱਥਾਂ ਨੂੰ ਆਪਾਂ ਤੇਲ ਜਾਂ ਘਿਓ ਨਾਲ ਗਰੀਸ ਕਰਕੇ ਤੇ ਇੰਨਾ ਕੁ ਮਿਕਸਚਰ ਹੈ ਜਿਹੜਾ ਉਠਾਵਾਂਗੇ। ਤੁਸੀਂ ਇਹਨਾਂ ਨੂੰ ਟਿੱਕੀ ਦੀ ਤਰ੍ਹਾਂ ਵੀ ਬਣਾ ਸਕਦੇ ਹੋ ਜਾਂ ਇਸ ਤਰੀਕੇ ਨਾਲ ਲੰਬਾਈ ਦੇ ਵਿੱਚ ਵੀ ਬਣਾ ਸਕਦੇ ਹੋ, ਜਿਵੇਂ ਆਪਾਂ ਕਟਲੇਟ ਬਣਾਉਣੇ ਹੁੰਦੇ ਆ, ਸੇਮ ਉਸੇ ਤਰੀਕੇ ਨਾਲ ਕਿਸੇ ਵੀ ਡਿਜ਼ਾਈਨ ਦੇ ਆ ਜਿਹੜੇ ਤੁਸੀਂ ਇਹ ਬਣਾ ਸਕਦੇ ਹੋ। ਇਸ ਤਰੀਕੇ ਨਾਲ ਬਣਾ ਬਣਾ ਕੇ ਨਾ ਆਪਾਂ ਤਿਆਰ ਕਰਕੇ ਰੱਖ ਲਾਂਗੇ। ਲਓ ਜੀ, ਇਹਨੂੰ ਆਪਾਂ ਬਣਾ ਲਿਆ ਇਸ ਤਰੀਕੇ ਨਾਲ ਤੇ ਸੇਮ ਇਸੇ ਤਰੀਕੇ ਨਾਲ ਦੂਜੇ ਵੀ ਆਪਾਂ ਬਣਾ ਬਣਾ ਕੇ ਜਿਹੜੇ ਪਲੇਟ 'ਚ ਰੱਖ ਲੈਂਦੇ ਆ।
ਤੇ ਹੁਣ ਜੀ ਸਾਰੇ ਸਨੈਕਸ ਇਸ ਤਰੀਕੇ ਨਾਲ ਆਪਾਂ ਤਿਆਰ ਕਰਕੇ ਰੱਖ ਲਏ, ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਇੱਧਰ ਆਪਾਂ ਇੱਕ ਘੋਲ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਇੱਕ ਕੌਲੀ ਦੇ ਵਿੱਚ 3 ਚਮਚ ਮੈਦੇ ਦੇ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਵੀ ਮਿਕਸ ਕਰ ਸਕਦੇ ਹੋ, ਕੋਰਨ ਸਟਾਰਚ ਵੀ ਮਿਕਸ ਕਰ ਸਕਦੇ ਹੋ, ਜਾਂ ਕੱਲਾ ਚੌਲਾਂ ਦਾ ਆਟਾ ਵੀ ਵਰਤ ਸਕਦੇ ਹੋ, ਜਾਂ ਕੱਲਾ ਮੈਦਾ ਵੀ ਵਰਤ ਸਕਦੇ ਹੋ। 3 ਚਮਚ ਮੈਦੇ ਦੇ ਵਿੱਚ ਆਪਾਂ ਥੋੜਾ ਜਿਹਾ, ਯਾਨੀ ਕਿ ਅੱਧਾ ਕੁ ਚਮਚ ਨਮਕ ਦਾ ਐਡ ਕਰ ਦਿਆਂਗੇ। ਇੱਥੇ ਤੁਸੀਂ ਫਲੇਵਰ ਦੇ ਲਈ ਕੋਈ ਹੋਰ ਮਸਾਲਾ, ਜਿਵੇਂ ਕਿ ਚਾਟ ਮਸਾਲਾ, ਲਾਲ ਮਿਰਚ, ਇਹ ਵੀ ਐਡ ਕਰ ਸਕਦੇ ਹੋ। ਤੇ ਹੁਣ ਥੋੜਾ ਥੋੜਾ ਪਾਣੀ ਐਡ ਕਰਕੇ ਇਸ ਤਰੀਕੇ ਦਾ ਆਪਾਂ ਘੋਲ ਤਿਆਰ ਕਰਾਂਗੇ। ਤੇ ਬਿਲਕੁਲ ਇਸ ਤਰੀਕੇ ਦਾ ਜੀ ਆਪਾਂ ਘੋਲ ਬਣਾ ਕੇ ਤਿਆਰ ਕਰ ਲਿਆ, ਨਾ ਬਾਹਲਾ ਇਹ ਪਤਲਾ ਨਾ ਗਾੜਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣੇ ਕੋਲੇ ਹੈਗਾ ਜੀ ਇਹ ਬ੍ਰੈਡ ਕ੍ਰਮ, ਇਹ ਬਾਜ਼ਾਰ ਚੋਂ ਵੀ ਮਿਲ ਜਾਂਦਾ, ਤੁਸੀਂ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ ਇਸ ਤਰੀਕੇ ਨਾਲ। ਤੇ ਹੁਣ ਜੀ ਇਸ ਤਰੀਕੇ ਨਾਲ ਇੱਕ ਕਟਲੇਟ ਆ ਜਿਹੜਾ ਆਪਾਂ ਉਠਾਵਾਂਗੇ ਤੇ ਇਹਨੂੰ ਆਪਾਂ ਇਸ ਘੋਲ ਦੇ ਵਿੱਚ ਨਾ ਇਸ ਤਰੀਕੇ ਨਾਲ ਭਿਉਂ ਲਾਂਗੇ ਤੇ ਚਮਚ ਦੀ ਮਦਦ ਨਾਲ ਉਠਾ ਕੇ ਇਹਨੂੰ ਬ੍ਰੈਡ ਕ੍ਰਮ 'ਚ ਰੱਖਾਂਗੇ ਆਪਾਂ ਤੇ ਬ੍ਰੈਡ ਕ੍ਰਮ ਦੀ ਕੋਟਿੰਗ ਕਰ ਦਿਆਂਗੇ ਇਹਦੇ ਉੱਪਰ ਇਸ ਤਰੀਕੇ ਨਾਲ। ਵੈਸੇ ਤਾਂ ਇਹ ਇਸ ਤਰੀਕੇ ਨਾਲ ਵੀ ਬਹੁਤ ਕੁਰਕੁਰੇ ਤੇ ਕ੍ਰਿਸਪੀ ਬਣਨਗੇ, ਪਰ ਜੇਕਰ ਤੁਸੀਂ ਬ੍ਰੈਡ ਕ੍ਰਮ ਦੀ ਕੋਟਿੰਗ ਕਰ ਦਿਓਗੇ ਨਾ ਇਸ ਤਰੀਕੇ ਨਾਲ, ਫਿਰ ਇਹ ਐਕਸਟਰਾ ਕ੍ਰਿਸਪੀ ਬਣਨਗੇ। ਤੁਸੀਂ ਬੱਚਿਆਂ ਨੂੰ ਬਣਾ ਕੇ ਟਿਫਨ 'ਚ ਦੇ ਸਕਦੇ ਹੋ, ਜਾਂ ਘਰੇ ਕੋਈ ਪਾਰਟੀ ਕਰ ਰਹੇ ਹੋ, ਬਰਥਡੇ ਸੈਲੀਬ੍ਰੇਸ਼ਨ ਕਰ ਰਹੇ ਹੋ ਨਾ, ਤਾਂ ਫਿਰ ਉਦੋਂ ਤੁਸੀਂ ਬਣਾ ਸਕਦੇ ਹੋ। ਬਹੁਤ ਵਧੀਆ ਸਨੈਕਸ ਹੈ ਇਹ। ਲਓ ਜੀ, ਇਸ ਤਰੀਕੇ ਨਾਲ ਇਹਨੂੰ ਆਪਾਂ ਤਿਆਰ ਕਰ ਲਿਆ ਤੇ ਇਹਨਾਂ ਨੂੰ ਆਪਾਂ ਤਿਆਰ ਕਰ ਕਰਕੇ ਆ ਜਿਹੜਾ ਇੱਕ ਪਲੇਟ 'ਚ ਰੱਖੀ ਚੱਲਾਂਗੇ। ਤੇ ਇਸ ਤਰ੍ਹਾਂ ਜੀ ਮੈਂ ਸਾਰੇ ਬਣਾ ਕੇ ਰੱਖ ਲਏ ਆ, ਇਹਨਾਂ ਤੇ ਆਪਾਂ ਬ੍ਰੈਡ ਕ੍ਰਮ ਦੀ ਕੋਟਿੰਗ ਕਰਤੀ ਹੈ ਤੇ ਅੱਧੇ ਆ ਨਾ ਜਿਹੜੇ ਆਪਾਂ ਬ੍ਰੈਡ ਕ੍ਰਮ ਦੀ ਕੋਟਿੰਗ ਤੋਂ ਬਿਨਾਂ ਰੱਖੇ ਆ, ਇਹਨਾਂ ਨੂੰ ਆਪਾਂ ਬ੍ਰੈਡ ਕ੍ਰਮ ਤੋਂ ਬਿਨਾਂ ਫਰਾਈ ਕਰਾਂਗੇ ਵੀ ਕਿਸ ਤਰੀਕੇ ਨਾਲ ਇਹ ਬਣਦੇ ਆ। ਆਪਾਂ ਦੋ ਤਰੀਕਿਆਂ ਨਾਲ ਫਰਾਈ ਕਰਾਂਗੇ ਇਹਨਾਂ ਨੂੰ। ਇਹ ਬਹੁਤ ਵਧੀਆ ਕ੍ਰਿਸਪੀ ਬਣਨਗੇ, ਇਹ ਐਕਸਟਰਾ ਕ੍ਰਿਸਪੀ ਬਣਨਗੇ। ਤੇ ਹੁਣ ਜੀ ਤੇਲ ਨੂੰ ਆਪਾਂ ਗਰਮ ਕਰ ਲਿਆ ਤੇ ਸਭ ਤੋਂ ਪਹਿਲਾਂ ਆਪਾਂ ਬਿਨਾਂ ਬ੍ਰੈਡ ਕ੍ਰਮ ਵਾਲੇ ਆ ਜਿਹੜੇ ਸਨੈਕਸ ਬਣਾਵਾਂਗੇ। ਮੀਡੀਅਮ ਫਲੇਮ ਤੇ ਤੇਲ ਗਰਮ ਹੋਣਾ ਚਾਹੀਦਾ ਤੇ ਇਸ ਤਰੀਕੇ ਨਾਲ ਆ ਜਿਹੜਾ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਾਂਗੇ ਨਾ, ਇਸ ਤਰੀਕੇ ਨਾਲ ਝੱਗ ਬਣੂਗੀ, ਬਬਲਸ ਜ਼ਿਆਦਾ ਬਣਨਗੇ, ਤਾਂ ਆਪਾਂ ਇਹਨਾਂ ਨੂੰ ਹੈ ਜਿਹੜਾ ਅੱਧਾ ਕੁ ਮਿੰਟ ਬਿਲਕੁਲ ਨਹੀਂ ਛੇੜਨਾ। ਜਦੋਂ ਇਹ ਥੋੜੇ ਜਿਹੇ ਪੱਕ ਗਏ, ਆਪਾਂ ਨੂੰ ਲੱਗਿਆ ਵੀ ਇਹਨਾਂ ਦੀ ਸ਼ੇਪ ਹੈ ਜਿਹੜੀ ਹੋਲਡ ਹੋ ਗਈ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ, ਨਹੀਂ ਫਿਰ ਇਹ ਟੁੱਟ ਜਾਣਗੇ। ਤੇ ਹੁਣ ਜੀ ਇਸ ਤਰੀਕੇ ਨਾਲ ਦੇਖੋ ਇਹ ਗੋਲਡਨ ਹੋਣੇ ਸਟਾਰਟ ਹੋ ਗਏ ਆ ਵਧੀਆ। ਤੇ ਆਪਾਂ ਇਹਨਾਂ ਨੂੰ ਨਾ ਮੀਡੀਅਮ ਜਿਹੀ ਫਲੇਮ ਤੇ ਜਿਹੜਾ ਵਧੀਆ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਜੇ ਆਪਾਂ ਫੁੱਲ ਫਲੇਮ ਤੇ ਇਹਨਾਂ ਨੂੰ ਪਕਾਵਾਂਗੇ, ਫਿਰ ਇਹ ਵਿੱਚੋਂ ਕੱਚੇ ਰਹਿ ਜਾਣਗੇ, ਉੱਪਰੋਂ ਤਾਂ ਇਹ ਜਲਦੀ ਪੱਕ ਜਾਣਗੇ। ਇਸ ਕਰਕੇ ਮੀਡੀਅਮ ਜਿਹੀ ਫਲੇਮ ਤੇ ਆਪਾਂ ਇਹਨਾਂ ਨੂੰ ਪਕਾ ਕੇ ਤਿਆਰ ਕਰਾਂਗੇ। ਤੇ ਇਸ ਤਰੀਕੇ ਨਾਲ ਜੀ ਆਹ ਸਨੈਕਸ ਆ ਜਿਹੜੇ ਆਪਾਂ ਬਣਾ ਕੇ ਕਰ ਲਿਆ ਤਿਆਰ। ਇਹਨਾਂ ਨੂੰ ਵਧੀਆ ਗੋਲਡਨ ਬਣਾ ਲਿਆ। ਸੂਜੀ ਨੂੰ ਥੋੜਾ ਜਿਹਾ ਟਾਈਮ ਲੱਗਦਾ ਗੋਲਡਨ ਹੋਣ ਵਾਸਤੇ, ਇਸ ਕਰਕੇ ਇਹਨਾਂ ਨੂੰ 5-7 ਮਿੰਟ ਲੱਗ ਗਏ ਆ। ਤੇ ਹੁਣ ਆਪਾਂ ਜਿਹੜੇ ਬ੍ਰੈਡ ਕ੍ਰਮ ਵਾਲੇ ਸੀਗੇ, ਉਹਨਾਂ ਨੂੰ ਫਰਾਈ ਕਰ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਬਹੁਤ ਹੀ ਵਧੀਆ ਕ੍ਰਿਸਪੀ ਬਣ ਜਾਣਗੇ ਇਹ।
ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਦੇ ਸਾਈਡਾਂ ਨੂੰ ਪਲਟਦੇ ਹੋਏ ਨਾ ਵਧੀਆ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ ਵੀ ਇਹ ਵਧੀਆ ਕ੍ਰਿਸਪੀ ਬਣ ਜਾਣ। ਮੀਡੀਅਮ ਜਿਹੀ ਫਲੇਮ ਤੇ ਆਪਾਂ ਪਕਾਵਾਂਗੇ। ਵਿੱਚੋਂ ਵੀ ਵਧੀਆ ਸੂਜੀ ਹੈ ਜਿਹੜੀ ਪੱਕਣੀ ਚਾਹੀਦੀ ਹੈ। ਜੇ ਆਪਾਂ ਫੁੱਲ ਫਲੇਮ ਰੱਖ ਦਿਆਂਗੇ ਨਾ, ਫਿਰ ਇਹ ਵਿੱਚੋਂ ਪੱਕਣੇ ਨਹੀਂ ਤੇ ਉੱਪਰੋਂ ਜਲਦੀ ਪੱਕ ਜਾਣਗੇ, ਯਾਨੀ ਕਿ ਉੱਪਰੋਂ ਇਹ ਜ਼ਿਆਦਾ ਗੋਲਡਨ ਹੋ ਜਾਣਗੇ ਛੇਤੀ। ਇਸ ਕਰਕੇ ਮੀਡੀਅਮ ਜਿਹੀ ਫਲੇਮ ਰੱਖਾਂਗੇ ਤੇ ਇਸ ਤਰੀਕੇ ਨਾਲ ਸਾਈਡਾਂ ਨੂੰ ਪਲਟਦੇ ਹੋਏ ਵਧੀਆ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ।
ਤੇ ਇਸ ਤਰੀਕੇ ਨਾਲ ਜੀ ਵਧੀਆ ਇਹ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਵਧੀਆ ਗੋਲਡਨ ਬਣ ਗਏ ਆ। ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ ਤੇ ਸੇਮ ਇਸੇ ਤਰੀਕੇ ਨਾਲ ਦੂਜੇ ਬਣਾ ਲੈਂਦੇ ਆ।
ਤੇ ਇਸ ਤਰੀਕੇ ਨਾਲ ਜੀ ਜਿਹੜੇ ਰਹਿੰਦੇ ਸੀ ਸਨੈਕਸ, ਇਹ ਵੀ ਵਧੀਆ ਆਪਾਂ ਬਣਾ ਕੇ ਤਿਆਰ ਕਰ ਲਿਆ। ਬਹੁਤ ਹੀ ਵਧੀਆ ਕ੍ਰਿਸਪੀ ਤੇ ਗੋਲਡਨ ਬਣ ਕੇ ਤਿਆਰ ਹੋ ਗਿਆ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਬਹੁਤ ਹੀ ਟੇਸਟੀ ਜਿਹੀ ਰੈਸਪੀ ਹੈ ਜਿਹੜੀ ਇਹ ਝਟਪਟ ਬਣ ਕੇ ਤਿਆਰ ਹੋ ਜੂਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ। ਦੇਖੋ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ, ਆਵਾਜ਼ ਤੁਸੀਂ ਸੁਣ ਸਕਦੇ ਹੋ। ਬਹੁਤ ਹੀ ਵਧੀਆ ਬਣਦੇ ਆ ਇਹ ਤੇ ਵਿੱਚੋਂ ਬਹੁਤ ਵਧੀਆ ਪੱਕ ਕੇ ਤਿਆਰ ਹੁੰਦੇ ਆ। ਤੇ ਇਸ ਤਰੀਕੇ ਨਾਲ ਇਹ ਟੋਮੈਟੋ ਕੈਚਅਪ ਦੇ ਨਾਲ ਆ ਜਿਹੜੇ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਤੁਸੀਂ ਜ਼ਰੂਰ ਇਸ ਤਰੀਕੇ ਨਾਲ ਜਿਹੜੇ ਘਰੇ ਇਹ ਸਨੈਕਸ ਆ ਟਰਾਈ ਕਰਿਓ।